ਭਾਰਤ ਦੀ ਧਰਤੀ ਨੇ ਇੱਕ ਲੰਬਾ ਅਰਸਾ ਗੁਲਾਮੀ ਦਾ ਹੰਡਿਆਇਆ, ਜਿਸ ਦੀਆਂ ਜੰਜੀਰਾਂ ਨੂੰ ਤੋੜਨ ਲਈ ਲੱਖਾਂ ਭਾਰਤੀ ਸੂਰਬੀਰ ਯੋਧਿਆਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਆਜ਼ਾਦੀ ਦੇ ਇਸ ਘੋਲ ਦੇ ਵਿੱਚ ਪੰਜਾਬੀਆਂ ਦਾ ਵੀ ਉਚੇਚਾ ਯੋਗਦਾਨ ਰਿਹਾ ਹੈ। ਇੰਨਾ ਸੂਰਮਿਆਂ ਵਿੱਚੋਂ ਇੱਕ ਨਾਮ ਸ਼ਹੀਦ ਊਧਮ ਸਿੰਘ ਜੀ ਦਾ ਵੀ ਹੈ, ਜਿਸ ਸੰਬੰਧੀ ਅਬੋਹਰ ਤੋਂ ਅੱਜ ਤੜਕਸਾਰ ਬੇਹੱਦ ਸ਼ਰਮਨਾਕ ਘਟਨਾ ਸਾਹਮਣੇ ਆਈ, ਜਦ ਸੈਰ ਕਰ ਰਹੇ ਕੁਝ ਲੋਕਾਂ ਨੂੰ ਸ਼ਹੀਦ ਊਧਮ ਸਿੰਘ ਜੀ ਦੇ ਆਦਮਕਦ ਬੁੱਤ ਦੀ ਸ਼ਰਾਰਤੀ ਅਨਸਰਾਂ ਵੱਲੋਂ ਕੀਤੀ ਬੇਅਦਬੀ ਦਾ ਪਤਾ ਲੱਗਿਆ, ਜਿਸ ਤਹਿਤ ਸ਼ਹੀਦ ਊਧਮ ਸਿੰਘ ਦੇ ਬੁੱਤ ਦਾ ਹੱਥ ਵੱਢ ਕੇ ਬੰਦੂਕ ਚੋਰੀ ਕਰ ਲਈ ਗਈ। ਸੂਚਨਾ ਮਿਲਦੇ ਹੀ ਚੌਂਕ ਤੇ ਸ਼ਹੀਦ ਊਧਮ ਸਿੰਘ ਵੈਲਫੇਅਰ ਕੱਲਬ ਤੋਂ ਇਲਾਵਾ ਵੱਖ ਧਾਰਮਿਕ, ਸਮਾਜਿਕ ਅਤੇ ਰਾਜਸੀ ਸ਼ਖਸੀਅਤਾਂ ਨੇ ਪਹੁੰਚ ਕੇ ਘਟਨਾ ਦੀ ਨਿੰਦਾ ਕੀਤੀ ਅਤੇ ਦੋਸ਼ੀਆਂ ਖਿਲਾਫ ਕਾਰਵਾਈ ਕਰਨ ਦੀ ਮੰਗ ਕੀਤੀ। ਜ਼ਿਕਰਯੋਗ ਹੈ ਕਿ ਅਬੋਹਰ ਦੀ ਆਭਾ ਸਕੈਰ ਵਿਖੇ ਸ਼ਹੀਦ ਊਧਮ ਸਿੰਘ ਦੇ 26 ਜਨਵਰੀ ਨੂੰ ਜਨਮ ਦਿਨ ਮੌਕੇ ਬੁੱਤ ਸਥਾਪਿਤ ਕੀਤਾ ਗਿਆ ਸੀ, ਜਿਸ ਦੀ ਘੁੰਡ ਚੁਕਾਈ ਪੰਜਾਬ ਦੇ ਕੈਬਨਿਟ ਮੰਤਰੀ ਬਲਜੀਤ ਕੌਰ ਅਤੇ ਗੁਰਮੀਤ ਸਿੰਘ ਖੁੱਡੀਆ ਦੇ ਵੱਲੋਂ ਕੀਤੀ ਗਈ ਸੀ। ਸੂਚਨਾ ਮਿਲਦੇ ਹੀ ਆਪਣੀ ਟੀਮ ਸਣੇ ਚੌਂਕ ਵਿਖੇ ਪਹੁੰਚੇ ਥਾਣਾ ਸਿਟੀ 1 ਦੇ ਮੁਖੀ ਸੁਨੀਲ ਕੁਮਾਰ ਨੇ ਕਿਹਾ ਕਿ ਉਹ ਟੀਮ ਸਣੇ ਮੌਕੇ ਤੇ ਪਹੁੰਚ ਕੇ ਜਾਂਚ ਕਰ ਰਹੇ ਹਨ ਅਤੇ ਜਿਸ ਨੇ ਵੀ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਦੋਸ਼ੀ ਜਲਦੀ ਹੀ ਕਾਬੂ ਕਰ ਲਏ ਜਾਣਗੇ।
ਇਨਫੋਰਮੇਸ਼ਨ ਆਈ ਜੀ ਵੀ ਇਦਾਂ ਕਰਕੇ ਮਹਾਨ ਸ਼ਹੀਦ ਸ਼ਹੀਦ ਊਧਮ ਸਿੰਘ ਜੀ ਦੇ ਬੁੱਤ ਦੇ ਨਾਲ ਉਹ ਜਿਹੜਾ ਉਹਨਾਂ ਦਾ ਰਿਵਾਲਵਰ ਹੈ, ਉਹ ਤੋੜ ਕੇ ਸ਼ਰਾਰਤੀ ਅਨਸਰ ਚੋਰੀ ਕਰਕੇ ਲੈ ਗਿਆ ਤੇ ਅਸੀਂ ਇਮੀਡੀਏਟਲੀ ਮੌਕੇ ਤੇ ਪਹੁੰਚੇ ਹਾਂ। ਅਸੀਂ ਇਨਵੈਸਟੀਗੇਸ਼ਨ ਜਾਰੀ ਕਰਤੀ ਹੈ। ਡੈਫੀਨਿਟਲੀ ਜੀ ਛੱਡਿਆ ਨਹੀਂ ਜਾਊਗਾ ਕੋਈ ਵੀ ਇਹੋ ਜਿਹਾ ਸ਼ਰਾਰਤੀ ਅਨਸਰ, ਅਸੀਂ ਉਸ ਨੂੰ ਉਹਦੇ ਅੰਜਾਮ ਤੱਕ ਪਹੁੰਚਾਵਾਂਗੇ ਜੀ।
ਇਹ ਜਿਹੜਾ ਕੰਮ ਜਿਨ੍ਹਾਂ ਨੇ ਵੀ ਕੀਤਾ ਸੀ, ਜਿੰਨੀਆਂ ਵੀ ਲਾਹਨਤਾਂ ਦਿੱਤੀਆਂ ਜਾਣ, ਜਿੰਨੀਆਂ ਵੀ ਇਹਨਾਂ ਦਾ ਇਸ ਕ੍ਰਿਤਿਆ ਦਾ ਨਿੰਦਾ ਕੀਤੀ ਜਾਏ, ਇੱਕ ਹੋਰ ਨਿੰਦਾ ਓਨੀ ਥੋੜੀ ਹੈ, ਕਿਉਂਕਿ ਹਜੇ 2 ਦਿਨ ਹੀ ਹੋਏ ਸੀ, ਸਾਡੇ ਸਮਾਜ ਸੇਵੀ ਸੰਸਥਾਵਾਂ, ਕੰਬੋਹ ਬਰਾਦਰੀ ਤੇ ਹੋਰ ਸਾਰੇ ਜਥੇਬੰਦੀਆਂ ਨੇ ਮਿਲ ਕੇ ਬੜਾ ਹੀ ਸੋਹਣਾ ਇੱਕ ਸ਼ਹਿਰ ਦੇ ਲਈ ਇੱਕ ਚੌਂਕ ਜਿਹੜਾ ਸਥਾਪਿਤ ਕੀਤਾ, ਮਿਹਨਤ ਕੀਤੀ ਤੇ ਸਾਡੇ ਸ਼ਹੀਦਾਂ ਨੂੰ ਇਹ ਜਿਹੜਾ ਅਸੀਂ ਯਾਦ ਰੱਖ ਸਕੀਏ ਉਹਨਾਂ ਦੀਆਂ ਕੁਰਬਾਨੀਆਂ ਨੂੰ, ਉਹਦੇ ਲਈ ਬਹੁਤ ਵਧੀਆ ਉਪਰਾਲਾ ਕੀਤਾ ਸੀ। ਪਰ ਇਹ ਜਿਹੜੇ ਅਸਮਾਜਿਕ ਤੱਤਵ ਨੇ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਮੇਰੀ ਪੁਰਜੋਰ ਮੰਗ ਹੈ ਕਿ ਇਹਨਾਂ ਨੂੰ ਲੱਭ ਕੇ ਤੇ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਕੜੀ ਤੋਂ ਕੜੀ ਸਜ਼ਾ, ਇੱਕ ਐਗਜ਼ਾਮਪਲ ਸੈੱਟ ਕਰ ਦੇਣਾ ਚਾਹੀਦਾ ਹੈ ਕਿ ਅੱਗੋਂ ਤੋਂ ਇਹੋ ਜਿਹਾ ਕੰਮ ਨਾ ਹੋਵੇ।
ਸਭ ਤੋਂ ਪਹਿਲਾਂ ਮੈਂ ਹਿੰਦੁਸਤਾਨ
ਸਾਰੇ ਦੇਸ਼ ਵਾਸੀਆਂ ਨੂੰ
ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਜੋ ਅਬੋਹਰ ਵਿਖੇ ਮੰਦ ਘਟਨਾ ਵਾਪਰੀ ਹੈ, ਉਸ ਦਾ ਸਾਨੂੰ ਸਾਰੇ ਸਮਾਜ ਨੂੰ ਬੜਾ ਦੁੱਖ ਹੈ, ਪਰ ਘਟਨਾ ਕਰਨ ਵਾਲਿਆਂ ਨੂੰ ਸ਼ਰਮ ਨਹੀਂ ਆਈ ਕਿ ਮੈਂ ਸ਼ਹੀਦ ਦੇ ਨਾਲ ਇਹ ਜੋ ਘਟਨਾ ਕਰ ਰਿਹਾ, ਇਸ ਦਾ ਗੁਨਾਹਗਾਰ ਹੋਵਾਂਗਾ। ਮੈਂ ਸਾਰੇ
ਸਮਾਜ ਦੇ ਲੋਕਾਂ ਤੋਂ ਇੱਕ ਆਸ ਰੱਖਦਾ, ਇਸ ਜਿਹੜਾ ਵਕਤ ਚੱਲ ਰਿਹਾ ਹੈ, ਇਹਦੇ ਵਿੱਚ ਐਦਾਂ ਧੀਰਜ ਬਣਾਈ ਰੱਖਿਓ। ਔਰ ਸਭ ਤੋਂ ਵੱਡੀ ਅਸੀਂ ਜਿਹੜੀ ਅੱਜ ਮੰਗ ਕਰਦੇ ਹਾਂ ਪ੍ਰਸ਼ਾਸਨ ਤੋਂ ਕਿ ਜਿਨ੍ਹਾਂ ਨੇ ਇਹ ਮੰਦ ਘਟਣੀ ਵਾਪਰੀ ਜਿਹੜੀ ਘਟਨਾ ਹੈ, ਉਹਨਾਂ ਨੂੰ ਫੜਿਆ ਜਾਵੇ ਅਤੇ ਸਾਨੂੰ ਇਹ ਇਨਸਾਫ ਦਿਵਾਇਆ ਜਾਵੇ। ਇਹੀ ਸਾਡੀ ਬੇਨਤੀ ਹੈ ਔਰ ਸਮਾਜ ਦੇ ਲੋਕਾਂ ਨੂੰ ਬੇਨਤੀ ਕਿ ਅਸ਼ਾਂਤੀ ਨਾ ਫੈਲਾਈ ਜਾਵੇ, ਸ਼ਾਂਤੀ ਬਣਾ ਕੇ ਰੱਖਿਆ ਜਾਵੇ। ਧੰਨਵਾਦ, ਜੈ ਹਿੰਦ।